ਹੈਲੋ ਗਾਇਸ, ਮੈਂ ਤੁਹਾਡਾ ਰਣਵੀਰ ਸਿੰਘ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਗਾਇਸ ਮੈਂ ਵੀ ਠੀਕ ਹਾਂ। ਤੇ ਗਾਇਸ ਅੱਜ ਹੈਗੀ ਹੈ ਦੋ ਅਕਤੂਬਰ, ਇਸ ਲਈ ਮੈਨੂੰ ਛੁੱਟੀ ਆ। ਅੱਜ ਮੇਰੇ ਇੱਕ ਫਰੈਂਡ ਰਮਨ ਦਾ ਬਰਥਡੇ ਹੈ ਦੋ ਅਕਤੂਬਰ ਨੂੰ। Happy birthday Raman. ਤੇ ਗਾਇਸ ਅੱਜ ਸਾਡੇ ਨੀਰਾ ਆਇਆ ਹੋਇਆ, ਅੱਜ ਇਹ ਸਾਡੇ ਚੱਕੀ ਜਾਂਦੇ ਆ, ਤੁਹਾਨੂੰ ਦਿਖਾਉਣਾ ਗਾਇਸ। ਤੇ ਗਾਇਸ ਹੁਣ ਤੇ ਰੋਟੀ ਖਾਣ ਬਹਿੰਦੇ ਆ ਬਸ। ਗਾਇਸ ਉਹ ਦੇਖੋ। ਤੇ ਗਾਇਸ ਬਸ ਹੁਣ ਰੋਟੀ ਖਾਣ ਬਹਿੰਦੇ ਆ ਚਾਰ ਪੰਜ ਮਿੰਟਾਂ ਬਾਅਦ। ਤੇ ਆ ਚੱਕੀ ਜਾਂਦੇ ਸਾਡੇ। ਤੁਹਾਨੂੰ ਅੰਦਰ ਸਵਾਦ ਦਿਖਾਉਣਾ ਗਾਇਸ, ਸਾਡੀ ਪੂਰੀ ਸਵਾਦ ਭਰ ਗਈ ਆ ਪੰਜ ਅਮ, ਸਾਡੀ ਪੂਰੀ ਸਵਾਦ ਭਰ ਗਈ ਗਾਇਸ, ਤੁਹਾਨੂੰ ਦਿਖਾਉਣਾ। ਗਾਇਸ ਹਨੇਰਾ ਇਸ ਲਈ ਦਿਸਦਾ ਨਹੀਂ ਅੰਦਰ। ਗਾਇਸ ਹੁਣ ਸਾਡੀ ਪੂਰੀ ਸਵਾਦ ਭਰ ਗਈ ਗਾਇਸ ਉੱਤੋਂ ਤੱਕ। ਤੇ ਬਸ ਸ਼ਾਇਦ ਗਾਇਸ ਆਹ ਟਰਾਲਾ ਹੀ ਪਏ ਜਾਂ ਇੱਕ ਦੋ ਹੋਰ ਪੈ ਸਕਦੇ ਗਾਇਸ। ਤੇ ਇੱਥੇ ਸਾਡੀਆਂ ਘੋੜੀਆਂ, ਫਾਰਮ ਆ, ਸਾਡਾ ਫਾਰਮ ਆ ਗਿਆ। ਤੇ ਅੱਗੇ ਗਏ ਬਸ ਤੁਹਾਨੂੰ ਮੈਂ ਬਾਅਦ ਚ ਮਿਲੂੰਗਾ ਜਦੋਂ ਅੱਧਾ ਚੱਕਤਾ ਇਹਨਾਂ ਨੇ। ਹੁਣ ਆਪਾਂ ਚੱਲਦੇ ਹਾਂ ਫਾਰਮ 'ਚ। ਆਹ ਸਾਡੀ ਘੋੜੀ ਨੱਚਣ ਵਾਲੀ ਘੋੜੀ ਖੜੀ ਆ ਇੱਥੇ। ਇਹਦਾ ਇੱਕ ਹੋਰ ਘੋੜੀ ਖੜੀ। ਇਹ ਗਾਇਸ ਹੈਗੀ ਆ ਇਹ ਸਮੁੰਦਰ ਦੀ ਘੋੜੀ। ਜਿਹੜੇ ਘੋੜੇ ਜਿਹੜੇ ਘੋੜੀਆਂ ਵਾਲੇ ਹੋਣਗੇ ਉਹਨਾਂ ਨੂੰ ਪਤਾ ਹੀ ਆ, ਸਮੁੰਦਰ ਘੋੜਾ ਬਹੁਤ ਮਸ਼ਹੂਰ ਆ। ਆਹ ਦੇਖੋ ਗਾਇਸ, ਤੇ ਇਹਦੇ ਮਗਰ ਗਾਇਸ ਵਛੇਰਾ ਉਹ ਹੈਗਾ ਅਰਜਨ ਰੌਲੀ ਵਾਲੇ ਦਾ। ਤੇ ਸਾਰਿਆਂ ਨੂੰ ਘੋੜੀਆਂ ਵਾਲੇ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ, ਅਰਜਨ ਰੌਲੀ ਵਾਲਾ ਵੀ ਬਹੁਤ ਮਸ਼ਹੂਰ ਆ।
ਗਾਇਸ, ਇੱਥੇ ਖੜੀ ਗਈ ਘੋੜੀ ਤੇ ਇਹਨੇ ਦਿੱਤੀ ਵਛੇਰੀ। ਤੇ ਗਈ ਗਾਇਸ, ਇਹ ਵਛੇਰੀ ਹੈਗੀ ਆ ਸਾਡੇ ਸਾਡੇ ਟੈਂਕ ਘੋੜੇ ਦੀ। ਉਹ ਖੜਾ, ਤੁਹਾਨੂੰ ਮੈਂ ਟੈਂਕ ਘੋੜਾ ਵੀ ਦਿਖਾਉਣਾ। ਗਾਇਸ, ਆ ਇੱਕ ਹੋਰ ਵਛੇਰੀ ਖੜੀ, ਇਹ ਵੀ ਗਾਇਸ ਟੈਂਕ ਘੋੜੇ ਦੀ ਆ, ਥੱਲੇ ਮਾਂ ਬੈਠੀ ਆ। ਗਾਇਸ, ਸਾਡਾ ਟੈਂਕ ਘੋੜਾ, ਇਹਦੇ ਬਹੁਤ ਬਹੁਤ ਚੰਗੇ ਰਿਜ਼ਲਟ ਆਏ ਆ। ਜਿਹੜੀਆਂ ਤੁਹਾਨੂੰ ਤੁਹਾਨੂੰ ਦੋ ਵਛੇਰੀਆਂ ਦਿਖਾਈਆਂ, ਬਹੁਤ ਚੰਗੀਆਂ। ਇੱਕ ਇੱਥੇ ਹੋਰ ਘੋੜੀ ਖੜੀ ਹੈ ਗਾਇਸ। ਇਹ ਗਾਇਸ, ਸਾਡੇ ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸਿਆ ਨਹੀਂ ਸ਼ਾਇਦ ਹਜੇ ਵੀ, ਇਹ ਅਸੀਂ ਪਿੱਛੇ ਪਿਛਲੇ ਵਲੋਗਾਂ 'ਚ ਵੇਖਿਆ, ਉਹ ਪਿੱਛੇ ਪਾਇਆ ਹੋਇਆ ਸੀ ਸਾਡਾ, ਤੇ ਇਹਨੂੰ ਹੁਣ ਅਸੀਂ ਢਾਤਾ। ਹੁਣ ਇਹਦੇ ਪਿੱਛੇ ਅਸੀਂ ਨਾ ਹੋਰ ਵੱਡਾ ਕਰਨਾ। ਤੇ ਗਾਇਸ, ਹੁਣ ਸਾਰੇ ਰੋਟੀ ਖਾ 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 ਖੂ ਕੇ ਹਟ ਗਏ ਨੇ। ਆ ਗਾਇਸ ਸਾਡੀ ਬੱਗੀ, ਜਿਨ੍ਹਾਂ ਨੂੰ ਨਹੀਂ ਪਤਾ। ਗਾਇਸ, ਆ ਦੇਖੋ, ਹਾਏ ਬੋਲਦੇ ਇੱਧਰ, ਹਾਏ ਬੋਲਦੇ। ਗਾਇਸ, ਸ਼ਰਮਾਂਦਾ ਥੋੜਾ ਜਿਹਾ, ਹਾਏ ਨਹੀਂ ਬੋਲੀ। ਅੱਛਾ, ਸ਼ੇਰੂ ਸ਼ੇਰੂ। ਤੇ ਗਾਇਸ, ਉਹ ਦੇਖ, ਦਾਦੂ ਦਾ ਫਰੈਂਡ ਆਇਆ ਬੈਠਾ। ਅਰੇ ਇਹ ਹੈਗਾ ਜਿਹਦੇ ਤੋਂ। ਤੇ ਤੁਹਾਨੂੰ ਮੈਂ ਗਾਇਸ ਨੀਰਾ ਵੀ ਦਿਖਾਉਣਾ ਗਾ ਜਾ ਕੇ। ਬਸ ਬਾਕੀ ਕੁੱਤੇ ਬੈਠੇ।
ਲੱਖ ਇਹ ਨੱਬੇ ਦੀ ਆ, ਨੱਬੇ ਦੀ, ਦੋ ਦੇ ਨੱਬੇ ਦੀ ਚੱਲੀ।
ਜਾ ਇੱਥੇ ਰਣਵੀਰ, ਮੈਨੂੰ ਰੇੜਕਾ ਲਿਆ ਕੇ ਦੇ, ਉੱਥੇ ਪਿਆ ਬਾਹਰ।
ਗਾਇਸ, ਆ ਦੇਖੋ, ਇੰਨਾ ਕਰੇਗਾ ਉਹ ਹਰ ਕੰਮ ਕਰੀ ਜਾਂਦਾ।
ਦੋ ਦੇ ਨੱਬੇ ਦੀ ਜਦੋਂ ਲੈ ਲਈ, ਇਹ ਲਿਜਾ ਕੇ ਤੇ ਮੈਨੂੰ ਯਾਰ ਪਸ਼ੂ ਹੋਰ ਬਣ ਗਿਆ ਦੋ ਤੇ ਆਹ ਪੈਸੇ ਚਲਾ ਦੇ
ਉੱਥੇ ਹੀ ਪਿਆ ਬਾਹਰ।
ਤੇ ਗਾਇਸ, ਹੁਣ ਦਾਦੂ ਨੇ ਰੇੜਕਾ ਮੰਗਿਆ ਉਹਨੂੰ, ਦਾਦੂ ਨੂੰ ਹੁਣ ਉਹ ਲੈ ਕੇ ਦੇਣਾ ਰੇੜਕਾ।
ਰਾਤ ਨੂੰ ਗੱਡੀ ਭਰਨੀ ਆ ਤੇ ਹੋਰ ਪਸ਼ੂ ਛੱਡ ਕੇ ਮੈਂ ਕਿਹਾ ਇਹ ਲੱਗਿਆ ਨਹੀਂ ਦੇਗਾ ਮੈਨੂੰ ਮੈਨੂੰ ਜੇ ਤੂੰ ਘਰੇ ਰੱਖੇਗਾ
ਆਪੇ ਗਾਇਸ ਰੇੜਕਾ।
ਹੋਰ ਦੁੱਧ ਹੈਗਾ ਪੰਜ ਸਾਢੇ ਪੰਜ ਕਿਲੋ ਕੱਟੀ। ਉਹ ਮੈਂ ਤਾਂ ਡਰਦੀ ਨਹੀਂ ਕੀ ਕਹਿੰਦਾ ਹੁੰਦੀ ਤੇ ਬੁੜੀ ਨੇ ਸਿੱਧਾ ਹੀ ਆਖਿਆ ਤੇ ਇਹਨੇ ਲੈ ਲਈ ਤੇ ਮੈਂ ਕਿਹਾ ਤੂੰ ਦੋ ਤੇ ਨੱਬੇ ਦੀ ਲਈ ਹੈ, ਤਿੰਨਾਂ ਦੇ ਨੱਬੇ ਦੀ ਲਿਆ, ਮੈਂ ਗੱਡੀ ਨਾਲ ਲੈ ਕੇ ਯਾਰ। ਉਹ ਮੈਂ ਡਾਕਟਰ, ਮੈਂ ਕਿਹਾ ਡਾਕਟਰ ਨੂੰ ਵਿਖਾ ਕੇ ਰੱਖੂੰਗਾ ਮੈਂ ਕਿਸ ਤਰ੍ਹਾਂ ਕੇ।
ਕਹਿੰਦੇ ਖਾਣੀ ਆ ਗਾਇਸ, ਲਖਾਓ ਗਾਇਸ। ਆ ਖੇਤ ਗਾਇਸ, ਇੱਧਰ ਵੀ ਆ ਗਾਇਸ। ਆ ਸਾਡਾ ਚਾਰ ਗਾਇਸ, ਨਿਆਂ ਪੱਟੀਆਂ ਘਰੇ ਇੰਨਾ ਪਟਵਾਈਆਂ ਗਾਇਸ। ਗਾਇਸ, ਬੰਦਿਆਂ ਨੇ ਤਾਂ ਫਿਰ ਬਹੁਤ ਗੱਦਾਂ ਲੱਗ ਜਾਣਾ ਸੀ। ਓਕੇ ਗਾਇਸ, ਹੁਣ ਮੈਂ ਤੁਹਾਨੂੰ ਬਾਅਦ ਚ ਦਿਖਾਊਂਗਾ। ਹੁਣ ਜੀ ਸ਼ਾਮ ਤੇ ਹੁਣ ਥੋੜਾ ਹੀ ਰਹਿ ਗਿਆ ਬਸ ਗਾਇਸ, ਥੋੜਾ ਜਿਹਾ ਰਹਿ ਗਿਆ ਹੁਣ ਤਾਂ ਚੱਕਣ ਵਾਲਾ। ਤੁਹਾਨੂੰ ਬਾਕੀ ਦਿਖਾ ਦੇਣਾ ਮੈਂ ਚੈੱਕ ਕਿੰਨਾ ਕਰੇਗਾ। ਤੇ ਹੁਣ ਮੈਂ ਤੁਹਾਨੂੰ ਵਛੇਰੀ ਵੀ ਦਿਖਾਊਂਗਾ ਜਿਹੜੀ ਨਵੀਂ ਆ। ਗਾਇਸ, ਮਾੜਾ ਜਿਹਾ ਰਹਿ ਗਿਆ ਗਾਇਸ, ਦੇਖੋ ਗਾਇਸ, ਦੇਖੋ, ਮਾੜਾ ਜਿਹਾ ਮਾੜਾ ਜਿਹਾ ਰਹਿ ਗਿਆ। ਤੇ ਬਸ ਇਹ ਵੀ ਚੱਕਣ ਵਾਲੇ ਆ, ਚਾਰ ਪੰਜ ਪੱਲੀਆਂ ਦਾ ਕੰਮ ਆ। ਗਾਇਸ, ਸਾਡੇ ਟਰਾਲਾ ਨਹੀਂ ਆਉਂਦਾ, ਨਹੀਂ ਤਾਂ ਅਸੀਂ ਇੱਥੇ ਹੀ ਲਾ ਲਈਏ ਗੇਟ ਮੂਹਰੇ। ਆ ਮੋੜ ਆ ਨਾ ਥੋੜਾ ਜਿਹਾ। ਤੇ ਗਾਇਸ, ਉੱਧਰ ਦੇਖੋ, ਸਾਰੇ ਵੇਖੀ ਜਾਂਦੇ ਨਵੀਂ ਵਛੇਰੀ ਨੂੰ। ਆ ਗਾਇਸ, ਨਹਾਈ ਜਾਂਦੇ ਮੇਰੇ ਪਾਪਾ ਨਵੀਂ ਵਛੇਰੀ ਨੂੰ। ਤੁਹਾਨੂੰ ਉਧਰ ਵੀ ਜਾ ਕੇ ਦਿਖਾਉਣਾ, ਕਿਉਂਕਿ ਉਧਰ ਮੂੰਹ ਇਹਦਾ ਤੁਹਾਨੂੰ ਮੂੰਹ ਇਹਦਾ ਤੁਹਾਨੂੰ ਹੁਣ ਦਿਖਾਉਣਾ। ਆ ਦੇਖੋ ਗਾਇਸ, ਮੈਂ ਇੱਧਰ ਆ ਗਿਆ। ਉਹ ਗਾਇਸ, ਨਵੀਂ ਵਛੇਰੀ। ਤੇ ਗਾਇਸ, ਆ ਦੇਖੋ ਗਾਇਸ, ਸਾਰੀਆਂ ਨਵੀਂ ਵਛੇਰੀਆਂ ਨੂੰ ਵੇਖੀ ਜਾਂਦੀ ਆ। ਨਵਾਂ ਮਹਿਮਾਨ ਆਉਂਦਾ, ਅੱਛਾ ਅੱਛਾ, ਆਈ ਮੂਹਰੇ ਆ ਕੇ ਖੜ ਜਾਂਦੇ ਆ। ਤੇ ਗਾਇਸ, ਉਧਰ ਦੂਜੇ ਵੀ ਕੱਢੇ ਪਏ ਆ, ਤੈਨੂੰ ਉਹ ਵੀ ਦਿਖਾ ਦੇਣਾ ਦੂਜੇ ਵਛੇਰੇ ਵਛੇਰੀਆਂ। ਇੱਧਰ ਦੇਖੋ, ਮੂੰਹ ਕੱਢ ਕੱਢ ਕੇ ਵੇਖਦੇ ਆ। ਦੇਖੋ ਗਾਇਸ, ਆ ਆ ਹੈਗਾ ਵਛੇਰਾ, ਆ ਹੈਗੀ ਆ ਵਛੇਰੀ। ਉਹਦੇ ਗਈ ਗਾਇਸ, ਗਾਇਸ ਉਹਦੇ ਉੱਤੋਂ ਦੀ ਕਈ ਵਿਚਾਲੋਂ ਦੀ, ਕਈ ਉੱਤੋਂ ਦੀ ਹੁੰਦੀਆਂ।
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ। ਤੇ ਗਾਇਸ, ਤੁਹਾਨੂੰ ਮੈਂ ਹੁਣ ਤੂੜੀ ਵਾਲੀ ਸਵਾਦ ਦਿਖਾਉਣਾ ਸਾਡੀ। ਬਸ ਉਨੀਆਂ ਕੁ ਪੈ ਜਾਣਗੀਆਂ, ਮੁੜ ਕੇ ਭਰ ਜੂ। ਗਾਇਸ, ਤੁਹਾਨੂੰ ਦਿਖਾਉਣਾ, ਉਹ ਤਾਂ ਗਾਇਸ ਦਿਸੀ ਨਹੀਂ ਤੁਹਾਨੂੰ। ਐਰ ਕੀ ਫਿਰ ਦੇਖ ਲਓ ਚੰਨ। ਦੇਖੋ ਗਾਇਸ, ਪੂਰੀ ਫੁੱਲ ਭਰ ਗਈ ਗਾਇਸ। ਬਹੁਤ ਲੰਮੀ ਸਵਾਤ ਹੈ ਸਾਡੀ ਤੇ ਭਰ ਗਈ ਹੈ ਪੂਰੀ। ਤੇ ਓਕੇ ਗਾਇਸ, ਮੈਂ ਤੁਹਾਨੂੰ ਹੁਣ ਮਿਲੂੰਗਾ ਨੈਕਸਟ ਵਲੌਗ ਚ। ਬਾਏ।